ਆਪਣੇ ਕਾਲੇ ਮਿਸਤਰੀ ਲਵੇ ਤੇ ਇਹਦੇ ਲਵੇ ਟਰੈਕਟਰਾਂ ਦੀ ਸਾਰੀ ਅਸੈਸਰੀ ਮਿਲਦੀ ਆ, ਬੰਪਰਾਂ ਤੋਂ ਲਾ ਕੇ ਹੁੱਡ ਛਾਤਰੀਆਂ ਤੱਕ। ਆਜੋ ਆਪਾਂ ਕਰਾਉਣਾ ਤੁਹਾਡੀ ਗੱਲਬਾਤ। ਹੋਰ ਬਾਈ ਮਿਸਤਰੀ ਕਿਵੇਂ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਹੁਣ ਤੂੰ ਐਂ ਦੱਸ ਆਪਾਂ ਨੂੰ ਵੀ ਆਪਣੇ ਲਵੇ ਕਿਹੜਾ ਕਿਹੜਾ ਸਮਾਨ ਆ ਮਿਲਦਾ ਹੁਣ ਬੰਪਰਾਂ ਤੋਂ ਲੈ ਕੇ।
ਇੱਕ ਤਾਂ ਬਾਈ ਆਪਣੇ ਲਈ ਲੇਜ਼ਰ ਕਟਿੰਗ ਦੇ ਮਿਲਣਗੇ ਬੰਪਰ, ਟੈਂਕੀ ਵਾਲਾ, ਟੈਂਕੀ ਵਾਲਾ ਵੀ, ਬਿਨਾਂ ਟੈਂਕੀ ਵਾਲਾ ਵੀ।
ਹਾਂ, ਇਹ ਸਾਰੀ ਇਹ ਸਾਰੀ ਲੇਜ਼ਰ ਕਟਿੰਗ ਹੈ।
ਸਾਰੀ ਲੇਜ਼ਰ ਕਟਿੰਗ ਹੋਊਗੀ, ਮਿਗ ਵੈਲਡਿੰਗ ਹੋਊਗਾ।
ਅੱਛਾ, ਵੀ ਦੂਜੀ ਰਾੜਾਂ ਵਾਲੀ ਵੈਲਡਿੰਗ ਨਹੀਂ।
ਨਾ ਰਾੜਾਂ ਵਾਲੀ ਨਹੀਂ, ਇਹਦੇ ਲੀਕ ਦੀ ਗਾਰੰਟੀ ਹੋਊਗੀ।
ਠੀਕ ਹੈ, ਵੀ ਆ ਨਹੀਂ ਹੈਗਾ ਵੀ ਜੇ ਛੇ ਮਹੀਨੇ ਬਾਅਦ ਅਗਲੇ ਦਾ ਟੋਕਾ ਡੇਗਣ ਲੱਗ ਗਿਆ ਅਗਲਾ ਲੀਕ ਨਹੀਂ ਹੋਊ।
ਹਾਂ, ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਜਿਹੜੇ ਨਾਲ ਜੈਕ ਬਣਦੇ ਨੇ, ਪ੍ਰੈਸ਼ਰ ਜੈਕ ਬਣਦੇ ਨੇ ਟਰਾਲੀਆਂ ਵਾਲੇ, ਉਹ ਵੈਲਡਿੰਗ ਕਰੀ ਹੋਈ ਹੈ ਨਾ, ਮਿਗ ਵੈਲਡਿੰਗ।
ਹਾਂ ਹਾਂ, ਮਿਗ ਵੈਲਡਿੰਗ ਕਿੰਨੀ ਕਿੰਨੀ ਕੁ ਲੀਕ ਚ ਆਪਣੀ ਗਾਰੰਟੀ ਹੈ? ਕੱਲ ਨੂੰ ਅੱਗੇ ਲੀਕ ਹੋ ਜੇ,
ਹਾਂ, ਲੀਕ ਦੀ ਫੁੱਲ ਗਾਰੰਟੀ ਹੈ ਜੀ, ਭਾਵੇਂ ਦੋ ਸਾਲ ਬਾਅਦ ਹੋ ਜੇ, ਤਿੰਨ ਸਾਲ ਬਾਅਦ ਹੋ ਜੇ,
ਜੇ ਅਗਲਾ ਜਿਵੇਂ ਉਹ ਲੈ ਗਿਆ, ਅਗਲਾ ਗੱਡੀ 'ਚ ਧਰ ਕੇ ਲੈ ਜੀ, ਤਾਂ ਇਹ ਸਰਾਖ ਸਰੂਖ ਅੱਖਾਂ ਵਿੱਚ ਕੇ ਆਉਣਗੇ,
ਅੱਖਾਂ ਮੀਚ ਕੇ ਆਉਣਗੇ ਜੀ। ਲੇਜ਼ਰ ਕਟਿੰਗ ਹੀ ਹੈ ਸਾਰੀ।
ਨਟ ਨੋਟਰ ਨਾਲ ਦੇਣਗੇ ਸਾਰਾ।
ਹਾਂ, ਨਟ ਨਾਲ ਮਿਲਣਗੇ।
ਆਪਣੇ ਕਿਹੜੇ ਕਿਹੜੇ ਟਰੈਕਟਰਾਂ ਦੇ ਹੁੰਦੇ ਨੇ ਜੀ ਬੰਪਰ?
ਸਾਰੇ ਟਰੈਕਟਰਾਂ ਦੇ ਹੁੰਦੇ ਨੇ ਜੀ, ਵੇਟ ਲੈ ਲਓ ਚਾਹੇ ਬੰਪਰ ਲੈ ਲਓ।
ਇਹਦਾ ਰੇਟ ਕੀ ਪਊ ਆਪਾਂ ਨੂੰ ਟੈਂਕੀ ਵਾਲੇ ਬੰਪਰ ਦਾ?
ਇਹ ਟੈਂਕੀ ਵਾਲੇ ਬੰਪਰ ਦਾ ਪਊਗਾ ਜੀ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਕਿਲੋ।
ਕਿਲੋ। ਠੀਕ ਹੈ, ਤੇ ਇਹਦੇ ਵਿੱਚ ਤੇਲ ਕਿੰਨਾ ਆਉਂਦਾ?
ਤੇਲ ਇਹ ਚ ਪੰਤਾਲੀ ਪੰਜਾਹ ਲੀਟਰ।
ਬਾਕੀ ਜਿੰਨੇ ਵਾਲੇ ਲੰਬੇ ਦੇ ਹਿਸਾਬ ਨਾਲ ਹਨਾ, ਉਹ ਮੀਡੀਅਮ ਸਾਈਜ਼ ਦਾ ਇਹ ਚੌਵੀ ਇੰਚ, ਤੇ ਬਿਨਾਂ ਟੈਂਕੀ ਤੋਂ ਵੀ
ਹਾਂ, ਉਹ ਅਗਲੇ ਦੀ ਦੋ ਫੁੱਟਾ ਜੀ, ਚੌਵੀ ਇੰਚ, ਬਿਨਾਂ ਟੈਂਕੀ ਤੋਂ ਇੱਕ ਸੌ ਦਸ ਰੁਪਏ ਕਿਲੋ।
ਇਹ ਵੀ ਲੇਜ਼ਰ ਕਟਿੰਗ ਚ।
ਇਹ ਵੀ ਲੇਜ਼ਰ ਕਟਿੰਗ ਚ ਹੀ ਹੋਊਗਾ ਸਾਰਾ।
ਤੇ ਆਹ ਐਂਗਲ ਜੀ
ਇਹ ਹੋਰਨਾਂ ਵਾਸਤੇ ਹੈ ਜੀ,
ਇਹਦਾ ਯਾਰ ਮਜ਼ਬੂਤ ਬਹੁਤ ਲੱਗੀ ਹੈ ਨਾ, ਉਹਦਾ ਕਹਿਣਾ ਤੇ ਕਈ ਵਾਰ ਉੱਠਦੇ ਤੁਰਦੇ ਮੈਂ ਹੋ ਵੀ ਬਸ ਆ ਚ।
ਹੋਰਨਾਂ ਵਾਸਤੇ ਹੈ। ਹਾਂ ਜੀ,
ਠੀਕ ਹੈ, ਤੇ ਆਹ ਸਾਈਡਾਂ ਤੇ ਹੁੱਕਾਂ ਲਾਈਆਂ ਹੋਈਆਂ ਨੇ ਇਹਦੇ,
ਸਾਈਡਾਂ ਤੇ ਹੁੱਕਾਂ ਜੀ,
ਆਹ ਝੰਡੇ ਵਾਲਾ ਪਾਈਪ।
ਝੰਡੇ ਵਾਲਾ ਪੈਪ ਜੀ, ਆਹ ਲਾਈਟਾਂ ਵਾਲੀਆਂ ਬੱਤੀਆਂ ਵੱਡੀਆਂ, ਢੱਕਣ ਟੁੱਕਣ ਸਾਰਾ ਕੁਛ ਨਾਲ ਮਿਲੂ
ਠੀਕ ਹੈ, ਢੱਕਣ ਸਾਰਾ ਕੁਝ ਨਾਲ। ਆ ਦੇਖੋ ਮਿੱਤਰੋ, ਲੇਜ਼ਰ ਕਟਿੰਗ ਦੇ ਵਿੱਚ ਇਹ ਬੰਪਰ ਆ ਨਹੀਂ ਹੈਗਾ ਵੀ ਜੋੜ ਜੇ ਲੱਗੇ ਹੋਏ ਨੇ ਹਨਾ, ਬਿਨਾਂ ਜੋੜ ਤੋਂ।
ਨਾ, ਬਿਨਾਂ ਜੋੜ ਤੋਂ ਹੋਊਗਾ ਜੀ। ਵਾਲਿਆਂ ਦੇ ਵਿੱਚ ਨਾ ਜੋੜ ਹੁੰਦਾ ਜੀ, ਇਹ ਬਿਨਾਂ ਜੋੜ ਤੋਂ ਹੈ, ਬਿਲਕੁਲ ਲੇਜ਼ਰ ਇੱਕੇ ਪਲੇਟ ਚੋਂ ਕੱਟੇ ਹੋਏ, ਇੱਕੇ ਸ਼ੀਟ ਚੋਂ ਕੱਟਿਆ ਹੋਇਆ ਜਮਾ ਓਕੇ।
ਹਾਂ ਬਈ, ਇਹ ਇੱਕੇ ਇੱਕੇ ਸ਼ੀਟ ਤੋਂ ਸਾਰੀ ਤੋਂ, ਤੇ ਸਰਾਖ ਸਰੂਪ ਵੀ ਉਹਦੇ ਨਾਲ ਹੀ। ਤੇ ਆਪਣੇ ਲਵੇ ਹੋਰ ਬੰਪਰਾਂ ਦਾ ਫੁੱਲ ਬਿਨਾਂ ਹੋਰ ਆਪਣੇ ਲਵੇ ਕਿਹੜੇ ਕਿਹੜੇ ਸਮਾਨ, ਜਾਣੀ ਕਿ ਟਰੈਕਟਰ ਦਾ ਕੀ ਕੁਛ?
ਜੂ ਜੂ ਪਾਈਪ ਆ ਗਏ, ਛਤਰੀਆਂ ਆ ਗਈਆਂ ਜੀ,
ਅੱਛਾ, ਇਹ ਇਹ ਵੀ ਸਾਰੇ ਟਰੈਕਟਰਾਂ ਦੀ,
ਸਾਰੇ ਟਰੈਕਟਰਾਂ ਦੀ, ਆਲ ਟਰੈਕਟਰਾਂ ਦੀ, ਜਿਹੜਾ ਮਰਜ਼ੀ ਲਓ।
ਇਹਨਾਂ ਦੇ ਰੇਟ ਰੂਟ ਆਪਾਂ ਨੂੰ?
ਇਹਨਾਂ ਦੇ ਰੇਟ ਜੀ ਆਹ ਸਾਢੇ ਨੌ ਹਜ਼ਾਰ ਰੁਪਏ ਚ ਹੈ ਜੀ ਤਿੰਨ ਮਾਡਲ, ਆਹ ਦਸ ਹਜ਼ਾਰ ਚ ਹੈ, ਇਹ ਜੰਪ ਮਾਡਲ ਬੋਲਦੇ ਨੇ ਇਹਨੂੰ।
ਠੀਕ ਠੀਕ ਹੈ ਜੀ। ਹਾਂ ਠੀਕ ਹੈ,
ਆਹ ਐਡੀਸ਼ਨ ਮਾਡਲ ਵਾਲੀ ਗਿਆਰਾਂ ਹਜ਼ਾਰ ਰੁਪਏ ਚ ਲਾਉਣੇ ਆ ਜੀ।
ਜਿਹੜੇ ਆਪਣੇ ਸਪੈਸ਼ਲ ਐਡੀਸ਼ਨ ਦੇ ਹੁੰਦੇ ਆ।
ਹਾਂ, ਸਪੈਸ਼ਲ ਐਡੀਸ਼ਨ ਦੇ ਕੰਪਨੀ ਵੱਲੋਂ ਆਉਂਦੀ ਹੈ, ਉਹਦੇ ਨਾਲ ਦੀ ਹੈ।
ਠੀਕ ਹੈ, ਵੀ ਇਹ ਵੀ ਜਮੇ ਉਹੀ ਚੀਜ਼ ਹੈ ਇਹ।
ਹਾਂ, ਇਹ ਗਿਆਰਾਂ ਹਜ਼ਾਰ ਰੁਪਏ ਚ। ਹਾਂ, ਉਹੀ ਚੀਜ਼ ਹੈ ਜੀ, ਬਿਲਕੁਲ।
ਇਹ ਕਿ ਇਹਦਾ ਕਿੰਨਾ ਹੈ ਇਹਦਾ ਐਡੀਸ਼ਨ ਦਾ?
ਗਿਆਰਾਂ ਜੀ, ਗਿਆਰਾਂ ਹਜ਼ਾਰ।
ਪਿੱਛੇ ਜੋ ਉਹ ਜੂਬੇ ਲਾ ਕੇ।
ਵਿੱਚੇ ਜੂ ਪਾਈਪ, ਰੰਗ ਆਪ ਕਰਕੇ ਦੇਵਾਂਗੇ, ਕੁਆਲਿਟੀ ਦਾ ਰੰਗ ਕਰਕੇ ਦੇਵਾਂਗੇ ਵਧੀਆ, ਫਿਟਿੰਗ ਵੀ ਆਪ ਕਰਕੇ ਦੇਵਾਂਗੇ।
ਠੀਕ ਹੈ, ਪੂਰੀ ਲਓ ਵੀ ਫੀਡਿੰਗ ਦੇ ਵਿੱਚ ਸਾਢੇ ਗਿਆਰਾਂ ਚ, ਸਾਢੇ ਗਿਆਰਾਂ, ਗਿਆਰਾਂ ਚ ਆਹ ਤਾਂ ਇਹ ਸਸਤੀ ਨੇ ਉੱਪਰ ਨੇ।
ਹਾਂ, ਉਰੀ ਉਰੀ ਫਿੱਟ ਕਰਕੇ ਤੋਰਾਂਗੇ। ਸਾਢੇ ਗਿਆਰਾਂ, ਗਿਆਰਾਂ ਚ ਜੀ, ਗਿਆਰਾਂ ਚ, ਗਿਆਰਾਂ ਚ। ਇਹ ਸਸਤੀਆਂ ਨੇ ਜੀ।
ਠੀਕ ਠੀਕ ਹੈ। ਇਹ ਰੀਸਨ ਵੀ ਹਰੇਕ ਟਰੈਕਟਰ ਦੀ ਲੱਗੀ ਜੂ?
ਹਰੇਕ ਟਰੈਕਟਰ ਦੇ ਜਿਹੜੇ ਮਰਜ਼ੀ ਦੇ ਲਵੋ, ਆਈਸ਼ਰ ਤੋਂ ਲੈ ਕੇ ਨਿਆਟਗਰਾਂ ਤੱਕ ਲਵੋ।
ਠੀਕ ਹੈ, ਠੀਕ ਹੈ। ਬਾਕੀ ਲਾਈਟਾਂ ਲੂਟਾਂ ਵਾਲਾ ਆਪਦੀਆਂ ਤੇ ਤੋਂ ਬਾਅਦ ਤਾਂ ਜਿੰਨੇ ਮਰਜ਼ੀ ਪੈਸੇ ਲਾ ਲਾ।
ਹਾਂ, ਲਾਈਟਾਂ ਤਾਂ ਬਾਅਦ ਚ ਲੱਗ ਜਾਂਦੀ। ਹਾਂ, ਉਹਦਾ ਚਾਹੇ ਲੱਖ ਲਾ ਲਓ ਟਰੈਕਟਰ ਤੇ, ਉਹ ਤਾਂ
ਹਾਂ, ਹੋਰ ਆਪਣੇ ਟਰੈਕਟਰ ਦਾ ਕੀ ਕੁਛ ਬਣਦਾ?
ਆਪਣੇ ਲਈ ਗੇਜਾਂ ਬਣਦੀਆਂ ਜੀ, ਸਾਰੇ ਤਰ੍ਹਾਂ ਦੀਆਂ ਆਪ ਬਣਾਉਂਦੇ ਆ ਗੇਜਾਂ।
ਗੇਜਾਂ ਤੇਲ ਵੰਡਣ ਵਾਲੀਆਂ।
ਹਾਂ ਜੀ ਹਾਂ,
ਫਿਰ ਇਹਨਾਂ ਗੇਜਾਂ ਦਾ ਤਾਂ ਹੋਰ ਵੀ ਫਾਇਦਾ ਹੋਊਗਾ, ਜਿਵੇਂ ਹੁਣ ਆਪਾਂ ਪੰਪਾਂ ਨਾਲ ਪੰਪਾਂ ਨਾਲ ਲੜੀ ਜਾਂਦੇ ਵੀ ਤੇਲ ਘੱਟ ਪਾਤਾ ਵੱਧ ਪਾਤਾ, ਹਨਾ?
ਇਹ ਅਸੀਂ ਹਾਂ ਜੀ ਹਾਂ ਹਾਂ ਹਾਂ
ਅਗਲਾ ਪਹਿਲਾਂ ਗੇਜ ਮਾਰੂ, ਦੂਆ ਤੇਲ ਪਵਾ ਕੇ ਸਹੀ।
ਹਾਂ ਜੀ ਹਾਂ ਹਾਂ, ਇਹ ਅਸੀਂ ਆਪ ਹੀ ਤਿਆਰ ਕਰਦੇ ਹਾਂ ਵੀਰੇ।
ਇਹ ਵੀ ਹਰ ਟਰੈਕਟਰ ਦੀਆਂ। ਠੀਕ ਹੈ। ਇਹ ਜਿਵੇਂ ਮੰਨ ਕੇ ਚੱਲੋ ਸਵਰਾਜ ਦੇ ਮਾਡਲ ਬਹੁਤ ਨੇ, ਫਿਰ ਸਾਰਿਆਂ ਦੀ ਬਣਾਉਂਦੇ,
ਇਹ ਸਾਰਿਆਂ ਦੇ ਅੱਡੋ ਅੱਡ ਮਾਡਲ ਆਉਂਦੀ ਹੈ ਜੀ, ਅੱਡੋ ਅੱਡ ਗੇਜਾਂ, ਉਹਦੀ ਅਲੱਗ ਹੈ, ਸਵਰਾਜ ਦੀ ਅਲੱਗ ਹੈ।
ਜਿਵੇਂ ਸੱਤ ਸੌ ਪੈਂਤੀ ਲੈ ਕੇ ਹਾਂ ਉਣੱਤਰ ਤੱਕ।
ਹਾਂ,
ਠੀਕ ਹੈ। ਇਹਦਾ ਫਿਰ ਰੇਟ ਰੂਟ
ਇਹਦਾ ਤਾਂ ਜੀ ਸੱਠ ਸੱਤਰ ਰੁਪਏ ਦੀ ਹੈ ਆਪਣੇ ਕੋਲ।
ਕੱਲੀ ਬਾਈ ਸੱਠ ਸੱਤਰ ਰੁਪਏ ਲਾ ਕੇ ਤੁਹਾਡੀ ਇਹ ਪੰਪਾਂ ਨਾਲ ਲੜਾਈ ਕਰਨ ਨੂੰ ਬਚਾ ਦੂ। ਐ ਸਮਝ ਲਓ ਵੀ ਤੁਹਾਨੂੰ ਪੰਪਾਂ ਨਾਲ ਲੜਨ ਦੀ ਲੋੜ ਨਹੀਂ ਵੀ ਕਿਤੇ ਮੈਨੂੰ ਤੇਲ ਘੱਟ ਪਾਤਾ ਵੱਧ ਪਾਤਾ। ਸੱਠ ਸੱਤਰ ਰੁਪਏ ਦੀ ਕੋਈ ਚੀਜ਼, ਉਹਦਾ ਕਹਿਣਾ ਕੀ ਆਉਂਦਾ ਅੱਜ ਕੱਲ ਬਾਈ। ਹੋਰ ਵਾਲੇ ਹਾਂ
ਇਹਦਾ ਜਿਵੇਂ ਛਤਰੀ ਛੁਤਰੀ ਲਾਉਣੇ ਹੈਗੇ, ਐ ਮੁੰਡਿਆਂ ਨੂੰ ਅਸੀਂ ਉਹੀ ਵੀ ਲਾ ਦੇ ਲਾਣੇ ਟਰੈਕਟਰ ਨਾਲ।
ਵੀ ਜੀ ਛਤਰੀ ਲਵਾਉਣਾ ਜਾਂ ਬੰਪਰ ਲਵਾਉਣਾ ਜਾਂ ਚੱਕ ਕੇ ਭਾਈ।
ਹਾਂ, ਵੀ ਕੋਈ ਛਤਰੀ ਲਵਾਉਣ ਆਇਆ, ਬੰਪਰ ਲਵਾਉਣ ਆ ਗਿਆ ਤਾਂ ਵੀ ਦੇ ਦਾਂਗੇ
ਠੀਕ ਹੈ। ਹੁੰਦਾ ਜਾਂ ਕੁਛ ਨਹੀਂ, ਚਾਲੀ ਪੰਜਾਹ ਰੁਪਏ ਦੀ ਚੀਜ਼ ਹੈ ਹਨਾ।
ਇਹਦੇ ਨਾਲ। ਹਾਂ, ਬੰਦਾ ਖੁਸ਼ ਹੋ ਜਾਂਦਾ ਜੀ।
ਹਾਂ, ਹੋਰ ਬਾਈ ਆਪਣੇ
ਹੋਰ ਸਾਰੀ ਅਸੈਸਰੀ ਹੁੰਦੀ ਹੈ ਜੀ ਮਗਰਾਟਾਂ ਵਾਲੇ।
ਜਿਵੇਂ ਆਮ ਮੜਗਾਡਾਂ ਦੇ ਉੱਤੇ ਉਹ ਡੰਡੇ ਜਿਹੇ।
ਹਾਂ, ਇਹ ਸਾਡੇ ਅੱਧੀ ਤਿਆਰ ਕਰੇ ਹੋਏ ਨੇ, ਤਿੰਨ ਕਿਲੋ ਚ ਨੇ, ਉਹ ਦੋ ਕਿਲੋ ਚ ਆਉਂਦੇ ਨੇਗੇ ਬਾਜ਼ਾਰੂ ਵੀ।
ਠੀਕ ਠੀਕ ਹੈ, ਠੀਕ। ਆਹ ਕੀ ਪਿਆ ਬਾਈ? ਪੰਜ
ਇਹ ਮੈਸੀ ਵਾਲੀ ਰੇਸ ਹੈ ਜੀ,
ਇਹ ਮੈਸੇਜ ਨਹੀਂ ਇਸ ਨੂੰ
ਇਹ ਅਲੱਗ ਰੇਸ ਲੱਗਦੀ ਹੈ ਜੀ। ਜਿਵੇਂ ਆਪਾਂ ਨਾਲੇ ਤਾਂ ਪੈਰ ਰੱਖੀ ਰੱਖਦੇ ਆ ਤੇ ਨਾਲੇ ਇਹ ਫਿਟਿੰਗ ਹੋ ਜਾਂਦੀ ਹੈ, ਇਹ ਫੁੱਟ ਰੈਸਟ ਬਣ ਜਾਂਦਾ ਇਸ ਤਰ੍ਹਾਂ।
ਵੀ ਵੀ ਨਾਲੇ ਜਿਵੇਂ ਅੱਗੇ ਬਾਈ ਜਿਵੇਂ ਆਪਾਂ ਰਬੜਾਂ ਹੀ ਵਾਲੇ ਲੈਂਦੇ ਹੁੰਦੇ ਤੇ ਉਹਨਾਂ ਤੇ ਆਪਣੇ ਪੈਰ ਥੱਕ ਜਾਂਦੇ, ਆਪਾਂ ਉੱਤੇ ਧਰ ਲੈਂਦੇ ਤੇ ਮੈਂ ਰੋਡ ਰਾੜ ਤੇ। ਹੁਣ ਨਾਲੇ ਪੈਰ ਟੇਕਾ ਕਰੂ, ਨਾਲੇ ਰੇਸ, ਵੀ ਤਿੰਨ ਰੇਸਾਂ ਹੋ ਗਈਆਂ, ਇੱਕ ਦੂਜੀ, ਇੱਕ ਹੱਥ ਵਾਲੀ, ਇੱਕ ਇਹ।
ਹਾਂ, ਨਾਲੇ ਰੇਸ ਆਊਗੀ ਤਿੰਨ। ਹਾਂ ਜੀ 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 ਜੀ,
ਠੀਕ ਹੈ। ਇਹ ਆਪਣੇ ਲਈ ਸਾਰੇ ਰੇਟਾਂ ਦੀ A to Z।
ਸਾਰੇ ਟਰੈਕਟਰਾਂ ਦੀ ਹੁੰਦੀ ਹੈ ਇਹ ਚੀਜ਼।
ਠੀਕ ਹੈ, ਠੀਕ ਹੈ। ਫਿਰ ਇਹਦਾ ਬਾਈ ਕੰਪਲੀਟ ਦਾ ਰੇਟ ਕੀ ਆ?
ਇਹਦਾ ਅੱਠ ਸੌ ਰੁਪਇਆ ਉਰੇ ਜੜ ਕੇ ਦੇ ਦਾਂਗੇ।
ਵਿੱਚ ਆ ਫਿਟਿੰਗ ਆ ਗਈ, ਵਿੱਚ ਨੱਪੇ ਆ ਗਏ।
ਹਾਂ ਹਾਂ ਜੀ, ਜੜ ਕੇ ਵੀ ਦੇ ਦੇਵਾਂਗੇ ਉਰੇ।
ਅੱਛਾ
ਹਾਂ, ਸਾਰੀਆਂ ਰੇਸਾਂ ਨਾਲ ਚਾਲੂ ਹੋਣਗੀਆਂ, ਜੜ ਕੇ ਦੇ ਦਾਂਗੇ।
ਤੁਸੀਂ ਦੇਖੋ, ਅੱਠ ਸੌ ਰੁਪਏ ਚ ਤੁਹਾਨੂੰ ਇਹ ਜੁਗਾੜ ਪੂਰਾ ਭਾਰੀ ਹੈ ਹਨਾ ਬਾਈ। ਇਹ ਢਲਾਈ ਦਾ ਮਾਲ ਲੱਗਦਾ, ਪੂਰਾ ਨਹੀਂ ਹੈਗਾ ਵੀ ਆਮ ਚੱਦਰ ਮੋੜ ਕੇ ਬਣਾਤਾ ਸਪਰਿੰਗ ਸਪਰੂੰਗਾ, ਪੂਰਾ ਹੈਵੀ ਜੁਗਾੜ ਹੈ, ਵਜਨੇ ਬਹੁਤ ਹੈ ਬਾਈ।
ਹਾਂ ਹਾਂ ਹਾਂ, ਢਲਾਈ। ਹਾਂ ਜੀ ਹਾਂ ਹਾਂ ਜੀ, ਵਜ਼ਨ ਬਹੁਤ
ਆਪਣੇ ਲਈ ਹੋਰ ਬਾਈ ਆਹ
ਥੋੜੇ ਬੋਤਲ ਸਟੈਂਡ ਇਹ ਵੀ ਆਪਾਂ ਆਪ ਬਣਾਉਣੇ ਜੀ, ਤੇ ਆਹ ਮਗਰਾਟਾਂ ਦੇ ਡੰਡੇ ਵੀ ਆਪ ਬਣਾਉਣੇ ਹੈਗੇ, ਤੇ ਸੀਟ ਕਵਰ ਪਏ ਨੇ, ਇਹ ਆਪਣਾ ਆਪ ਤਿਆਰ ਕਰਵਾਇਆ ਹੋਇਆ ਹੈ ਥੋੜਾ।
ਠੀਕ ਸੀਟ ਕਵਰ ਹੋ ਗਏ।
ਤੇ ਇਹਦਾ ਵੀ ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਹੈ।
ਠੀਕ ਹੈ। ਲੈ ਬਾਈ, ਤੁਸੀਂ ਜਦੋਂ ਸੁਨਾਮ ਤੋਂ ਆਪਾਂ ਕੌੜੀਆਂ ਰੋਡ ਤੇ ਜਾਂਦੇ ਹੋ, ਉੱਥੇ ਬਾਈ ਦੀ ਦੁਕਾਨ ਹੈ।
ਆਹ ਦੇਖੋ, ਆਹ ਗੱਦੀ ਵਾਲਾ ਸੀਟ ਹੈ, ਗੱਦੀ ਵਾਲਾ ਬੋਲਦੇ ਨੇ ਇਹਨੂੰ, ਵਿਚਾਲੇ ਗੱਦੀ ਹੈ ਸਿਰਫ।
ਠੀਕ ਹੈ, ਠੀਕ ਹੈ। ਇਹ ਬਾਈ ਕੌੜੀਆਂ ਨੂੰ ਜਾਂਦਾ ਰੋਡ ਹਨਾ?
ਹਾਂਜੀ ਹਾਂਜੀ, ਸਿਰਫ ਅੱਠ ਸੌ ਰੁਪਏ ਦਾ ਲਾਇਆ ਹੋਇਆ ਜੀ, ਬਾਰਾਂ ਪੰਦਰਾਂ ਪੰਦਰਾਂ ਸੌ ਰੁਪਏ ਵੀ ਲਈ ਜਾਂਦੇ ਨੇ ਇਹਦਾ।
ਠੀਕ ਹੈ। ਲੋ ਬਾਈ, ਮੁੱਲ ਲੁੱਟੋ ਮੇਲਾ, ਸੀਜ਼ਨ ਸੀਜ਼ਨ ਜਮਾ ਨੇੜੇ ਆ ਹੁਣ।
ਹਾਂਜੀ,
ਹੁਣ ਰੇਟ ਪੱਖੋਂ ਨਾ ਕੋਈ ਮੁੜੇ ਹਨਾ।
ਮੈਂ ਕਿਹਾ ਜਮੀ ਨਹੀਂ ਮੁੜਦਾ।
ਚਲ ਬਾਈ ਇਹਨੂੰ ਪਾ ਦੇ। ਤੇ ਹੋਰ ਆਪਣੇ ਲਈ ਕੀ ਕੁਛ ਬਣ ਰਿਹਾ ਬਾਈ? ਜਿਵੇਂ ਆਹ ਦੂਜੇ ਆਹ ਕੀ ਪਏ ਆ ਚੱਲੇ ਜੇ,
ਇਹ ਆ ਗਏ ਵੀਰੇ, ਜਿਵੇਂ ਆਹ ਰਬੜ ਵਾਲੇ ਆ ਗਏ, ਹਾਂ ਜਿਵੇਂ ਪਹਿਲਾਂ ਉਹਨਾਂ 'ਚ ਵੀ ਅਸੀਂ ਉਹ ਕਰਤਾ, ਪਹਿਲਾਂ ਵਾਲੇ ਤਾਂ ਆਹ ਆ ਗਏ, ਪਹਿਲਾਂ ਵਾਲਾ ਤਾਂ ਆਹ ਆ ਗਿਆ ਜਿਹੜਾ ਆਹ ਲੱਗਦਾ ਸੀਗਾ।
ਜਿਵੇਂ ਆਪਣੇ ਪਹਿਲਾਂ ਆਉਂਦੇ ਨੇ ਪੁਰਾਣੇ। ਠੀਕ। ਅੱਛਾ, ਆਹ ਕਬਜ਼ਾ ਸਿਸਟਮ ਜਾਂ ਕਬਜ਼ਾ ਸਿਸਟਮ, ਇਹ ਇਹਦੇ ਨਾਲ ਆਹ ਤਾਂ ਮਜ਼ਬੂਤ ਆ।
ਹਾਂ ਹਾਂ, ਕਬਜ਼ੇ ਵਾਲਾ ਆਹ ਹੈਵੀ ਆ, ਆਹ ਹੈਵੀ ਕਰਤਾ ਆਪਾਂ ਨੇ।
ਇੱਕ ਬਸ ਆਹ ਪੈਪ ਤੇ ਬੈਂਡ ਪਾਇਆ ਹੋਇਆ ਤੇ ਵੈਲਡਿੰਗ ਬਹੁਤ ਘੱਟ ਹੈ ਚ ਹਨਾ।
ਹਾਂ ਹਾਂ, ਪੈਪ 'ਚ ਬੈਂਡ ਬਹੁਤ ਘੱਟ, ਟੁੱਟਦੀ ਨਹੀਂ ਤਾਂ ਬੰਦਾ ਚਾਹੇ ਖੜਾ ਹੋ ਜੇ ਉੱਪਰ ਤਾਂ ਵੀ ਕੋਈ ਨਹੀਂ।
ਇਹਦਾ ਬਾਈ ਫਿਰ ਉਹਦਾ ਨਾ ਜਾਂਦੀ ਨਹੀਂ ਕਿਸੇ ਪਾਸੇ ਹਨਾ, ਤਾਂ ਪੂਰੀ ਉਹਦਾ ਕਹਿੰਦਾ ਲਾਈਫ ਟਾਈਮ ਵਾਲੀ ਚੀਜ਼ ਹੈਗੀ।
ਇਹ ਨਹੀਂ ਜਾਂਦਾ, ਇਹ ਨਹੀਂ ਜਾਂਦਾ। ਹਾਂਜੀ,
ਇਹਦਾ ਰੇਟ ਰੂਟ ਬਾਈ ਫਿਰ?
ਇਹਦਾ ਸਿਰਫ ਢਾਈ ਸੌ ਰੁਪਈਆ।
ਠੀਕ ਹੈ, ਫੇਰ ਵੀ ਢਾਈ ਸੌ ਚ ਵੀ ਵਧੀਆ ਪੂਰਾ ਹੈਵੀ ਪੈਪ ਹੈ, ਇਹ ਗੱਲ ਨਹੀਂ।
ਹਾਂਜੀ, ਪੂਰਾ ਹੈਵੀ ਪਾਈਪ ਹੈ ਜੀ, ਕੰਪਨੀ ਦਾ ਪਾਈਪ ਹੁੰਦਾ ਜੀ ਇਹ ਰਵਿੰਦਰਾ ਵਾਲਾ।
ਹੂੰ ਠੀਕ ਹੈ। ਤੇ ਇਸੇ ਪੈਪ 'ਚ ਉਹ ਆਪਣੀਆਂ ਫਿਟਿੰਗਾਂ ਬਣੀ ਜਾਂਦੀਆਂ।
ਫਿਟਿੰਗਾਂ ਬਣਦੀਆਂ ਨੇ ਉਸ
ਠੀਕ ਹੈ। ਆਪਣਾ ਮੜਾ ਇਹ ਰੀਜਨਲ ਦਾ ਮਤਲਬ ਕੀ ਬਾਈ?
ਇੱਕ ਆਹ ਪਏ ਨੇ, ਆਹ ਰੀਜਨਲ ਪਏ ਨੇ ਆਪਣੇ ਕੋਲੇ। ਹਾਂ, ਸਵਰਾਜ ਦੇ ਰੀਜਨਲ ਜਿਵੇਂ ਕੰਪਨੀ ਵੱਲੋਂ ਆਉਂਦਾ ਉਹ ਵੀ ਆਪਾਂ, ਹਾਂ ਹਾਂ, ਆਪ ਬਣਾਉਂਦੇ ਆਂਗੇ, ਤਿਆਰ ਕਰਦੇ ਆਂਗੇ ਇਹ ਆਪ।
ਜਿਹੜਾ ਸਵਰਾਜ ਦੇ ਮੋਟੀ ਜਿਹੀ ਪੱਤੀ ਉਹ ਵੀ ਬਣਾਉਂਦੇ ਆਪਾਂ ਬਾਈ। ਇਹ ਜਿਹੜਾ ਸਵਰਾਜ ਹੁਣ ਟਮਾਟਰੀ ਤੇ ਆਉਂਦਾ ਫੁੱਟ ਰੈਸਟ ਆਪਣਾ, ਯਾਨੀ ਕਿ ਪੱਤੀ ਜੀ ਵਾਲਾ, ਜਿਹੜੇ ਪੁਰਾਣੇ ਮਾਡਲ ਨੇ ਜਿਨ੍ਹਾਂ ਦੇ ਆਉਂਦਾ ਨਹੀਂ, ਜੇ ਉਹਨੇ ਉਹ ਲਗਵਾਉਣਾ ਉਹ ਵੀ ਮਿਲ ਜੂ ਤੇ ਇਹ ਰੇਸ ਮਿਲਦੀ।
ਨਾ ਉਹ ਤੇ ਨਹੀਂ ਰੇਸ ਹੁੰਦੀ, ਉਹ ਊਂ ਇਕੱਲਾ ਪੈਰ ਰੱਖਣ ਵਾਸਤੇ।
ਠੀਕ ਹੈ, ਸਿੰਪਲ।
ਹਾਂ,
ਤੇ ਆਪਣਾ ਇਹ ਐਡਰੈਸ ਬਾਈ ਸੁਨਾਮ ਤੋਂ ਕੌਰੀਆਂ ਰੋਡ ਤੇ।
ਸੌ ਸੁਨਾਮ ਤੋਂ ਕੌਰੀਆਂ ਰੋਡ ਹੈ, ਪੈਟਰੋਲ ਪੰਪ ਦੇ ਜਮਾ ਸਾਹਮਣੇ ਦੁਕਾਨ।
ਹਾਂ ਠੀਕ ਹੈ ਬਾਈ, ਇੱਕ ਵਾਰ ਤੁਸੀਂ ਜ਼ਰੂਰ ਬਾਈ ਦੀ ਦੁਕਾਨ ਤੇ ਆਇਓ। ਤੇ ਬੰਪਰਾਂ ਵੀ ਤਾਂ ਨਹੀਂ ਕੋਈ ਮੁੜਦਾ ਹੈਗਾ ਰੇਟ ਪੇਟ?
ਬਾਪਰਾ ਕਿੰਨੇ ਮਾਹਾ ਮੁੜਨ ਨਹੀਂ ਦਿੰਦੇ ਹੈਗੇ।
ਠੀਕ ਹੈ, ਜੇ ਕੋਈ ਵੀਡੀਓ ਦੇਖ ਕੇ ਆਊ
ਹਾਂ, ਉਹਨੂੰ ਹੋਰ ਡਿਸਕਾਊਂਟ ਕਰ ਦਾਂਗੇ।
ਬਸ ਠੀਕ ਹੈ। ਲੈ ਬਾਈ ਜ਼ਰੂਰ ਆਇਓ। ਚੰਗਾ ਬਾਈ, ਧੰਨਵਾਦ।